ਇਹ ਮੇਰੀ ਕਰਮ ਭੂਮੀ ਬਣ ਗਈ। ਇੱਥੋਂ ਮੈਂ ਹਰ ਚੀਜ਼ ਪ੍ਰਾਪਤ ਕੀਤੀ ਆ। ਮੇਰੇ ਯਾਦ ਆ ਕਿ ਉਹ ਬਾਬਾ ਠਾਕਰਾ ਸਿੰਘ ਦੇ ਘਰ ਤੋਂ ਜਦੋਂ ਅਸੀਂ ਉਰੇ ਆਉਂਦੇ ਸੀ ਤਾਂ ਸਾਰੇ ਬਜ਼ੁਰਗ, ਸਾਰੇ ਨੌਜਵਾਨ ਮੈਨੂੰ ਪਿਆਰ ਨਾਲ ਹਾਲ ਚਾਲ ਪੁੱਛਦੇ ਸੀ ਤੇ ਮੈਨੂੰ ਮਾਣ ਸਤਿਕਾਰ ਦਿੰਦੇ ਸੀ। ਸੋ ਇਹ ਮੇਰੀ ਕਰਮ ਭੂਮੀ ਹੈ। ਇੱਥੋਂ ਮੈਂ ਸਿੱਖਿਆ ਕਿ ਕਿਵੇਂ ਪਾਰਟੀ ਦੇ ਵਿੱਚ ਵਿਚਰਿਆ ਜਾਂਦਾ, ਕਿਵੇਂ ਸਿਆਸੀ ਜਿਹੜੀਆਂ ਗੁੰਝਲਾਂ ਨੇ ਉਹਨਾਂ ਚੋਂ ਨਿਕਲਿਆ ਜਾਂਦਾ। ਸੋ ਇਹ ਮੇਰੀ ਕਰਮ ਭੂਮੀ ਹੈ। ਮੈਂ ਇੱਥੋਂ ਬੜਾ ਕੁਝ ਸਿੱਖਿਆ, ਬਹੁਤ ਨਤਮਸਤਕ ਹਾਂ ਮੈਂ ਇਸ ਧਰਤੀ ਲਈ, ਕਿਉਂਕਿ ਮੇਰੀਆਂ ਯਾਦਾਂ ਅੱਜ ਮੈਂ ਜਿੱਥੇ ਮਰਜ਼ੀ ਚਲਾ ਜਾਵਾਂ ਤਾਂ ਸਰਦਾਰ ਅਵਤਾਰ ਸਿੰਘ, ਕਿਉਂਕਿ ਇਹਨਾਂ ਨੇ ਫੌਜ 'ਚ ਵੀ ਭਰਤੀ ਕੀਤੀ ਆ, ਉਹ ਕਹਿੰਦੇ ਨੌਕਰੀ ਕੀਤੀ ਆ। ਕਹਿੰਦੇ ਹੁੰਦੇ ਨੇ ਕਿ ਬੰਦਾ ਫੌਜੀ ਜਦੋਂ ਭਰਤੀ ਹੋ ਜਾਂਦਾ, ਉਹਨੂੰ ਕਹਿੰਦੇ ਨੇ ਵੀ ਤੈਨੂੰ ਅਜੇ ਤਨਖਾਹ ਉਨੀ ਨਹੀਂ ਮਿਲਣੀ, ਨਾ ਤੈਨੂੰ ਪੱਕਾ ਸਮਝਿਆ ਜਾਣਾ, ਪਹਿਲਾਂ ਤੂੰ ਲੰਗਰੂਟੀ ਕਰਕੇ ਆ। ਸੋ 9 ਮਹੀਨੇ ਦੀ ਆਪਣੀ ਟ੍ਰੇਨਿੰਗ ਜਿਹੜੀ ਲੈਂਦਾ, ਉਹਨੂੰ ਕਹਿੰਦੇ ਨੇ ਕਿ ਉਹ ਲੰਗਰੂਟੀ ਕਰਦਾ। ਸੋ ਮੈਂ ਕਢਾਣੀ ਦੇ ਵਿੱਚ ਅਕਾਲੀ ਦਲ 'ਚ ਆਉਣ ਤੋਂ ਪਹਿਲਾਂ ਇੱਥੇ ਲੰਗਰੂਟੀ ਕੀਤੀ ਆ। ਇਹ ਮੇਰੀ ਕਰਮ ਭੂਮੀ ਆ, ਇਸ ਨੂੰ ਸਜਦਾ। ਔਰ ਮੈਂ ਤੁਹਾਡੇ ਲਈ ਵਾਅਦਾ ਕਰਦਾ ਕਿ ਭਾਵੇਂ ਕਿ ਅਰਦਾਸ ਕੀਤੀ ਆ ਸੰਗਤ ਰੂਪ ਦੇ ਵਿੱਚ ਕਿ ਮੈਂ, ਸਰਦਾਰ ਤਾਰਾ ਸਿੰਘ ਤੇ ਸਰਦਾਰ ਮਨਦੀਪ ਸਿੰਘ, ਅਸੀਂ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਰਹਾਂਗੇ। ਪਰ ਇਹ ਜਿਹੜੇ ਸਭ ਯਤਨ ਨੇ, ਇਹ ਯਤਨ ਤਾਂ ਹੀ ਸਫਲ ਹੋ ਸਕਣਗੇ ਜੇਕਰ ਤੁਹਾਡਾ ਸਾਰਿਆਂ ਦਾ ਸਾਥ ਹੋਊਗਾ, ਕਿਉਂਕਿ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੈ। ਵੱਡੇ ਵੱਡੇ ਰਾਜੇ ਤੁਸੀਂ ਆਥਣ ਨੂੰ ਜਿਹੜੇ ਕਹਿੰਦੇ ਅਸੀਂ 25-25 ਸਾਲ ਰਾਜ ਕਰਾਂਗੇ, ਉਹ ਸੜਕਾਂ ਤੇ ਮਾਰੇ ਮਾਰੇ ਫਿਰਦੇ ਨੇ, ਕੋਈ ਉਹਨਾਂ ਦਾ ਬਾਤ ਨਹੀਂ ਪੁੱਛਦਾ। ਤੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜੋਕਰ ਕਹਿੰਦੇ ਹੁੰਦੇ ਸੀ, ਉਹ ਅੱਜ ਪੰਜਾਬ ਦੇ ਤਾਜਦਾਰ ਨੇ, ਉਹ ਪੰਜਾਬ ਦੀਆਂ ਨੀਤੀਆਂ ਘੜਦੇ ਨੇ। ਸੋ ਸਭ ਕੁਝ ਤੁਹਾਡੇ ਹੱਥ 'ਚ ਆ। ਸੋ ਤੁਹਾਡੇ ਸਾਥ ਤੋਂ ਬਿਨਾਂ ਕੁਝ ਨਹੀਂ ਬਣ ਸਕਦਾ। ਮੈਂ ਬੇਨਤੀ ਕਰਦਾ ਕਿ ਤੁਸੀਂ ਸਾਥ ਦਿਓ, ਜਿਵੇਂ ਤੁਸੀਂ ਹਮੇਸ਼ਾ ਹੀ। ਇਹ ਮੇਰੀ ਕਰਮ ਭੂਮੀ ਆ ਔਰ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਉਲਾਂਭਾ ਨਹੀਂ ਆਉਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਅੱਜ ਦੇ ਸਨਮਾਨ ਸਮਾਰੋਹ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਤਾਰਾ ਸਿੰਘ ਕਢਾਣੀ ਔਰ ਸਾਡੀ ਟੀਮ ਅਵਤਾਰ ਸਿੰਘ ਧਨੌਰ ਤੇ ਮਨਦੀਪ ਸਿੰਘ ਬੋਪਾਰਾਏ, ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੁਸ਼ਕਲਾਂ ਨੇ ਲੋਕਾਂ ਦੀਆਂ, ਉਹਨੂੰ ਹੱਲ ਕਰਾਉਣ ਤੱਕ ਜਾਵਾਂਗੇ, ਘਰ ਘਰ ਪਹੁੰਚਾਂਗੇ, ਕਮੇਟੀਆਂ ਬਣਾਵਾਂਗੇ, ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਪੂਰੇ ਤਨਦੇਹੀ ਨਾਲ ਸੇਵਾ ਕਰਾਂਗੇ। ਔਰ ਸਾਨੂੰ ਪੂਰਾ ਆਸ ਹੈ ਜੋ ਸਾਡੀ ਆਪਣੇ ਪੰਜ ਮੈਂਬਰੀ ਕਮੇਟੀ।